ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜੰਡਵਾਲੇ ਦੇ ਵਿੱਚ। ਇਹ ਪਿੰਡ ਮਿੱਤਰੋ, ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਫਰੀਦਕੋਟ ਦੀ ਦੂਰੀ ਤੈਅ ਕਰਦੇ ਆ ਤਾਂ ਉਸ ਪਾਸੇ ਤੋਂ ਆ ਕੇ ਪਹਿਲਾ ਕੱਟ ਆਉਂਦਾ ਤਾਂ ਸ਼ਹੀਦ ਭਗਤ ਸਿੰਘ ਦਾ ਲੱਗਿਆ ਹੋਇਆ ਸਟੈਚੂ ਆ ਜਿਹੜਾ, ਉਹ ਇਸੇ ਪਿੰਡ ਦੇ ਵਿੱਚ ਲੱਗਿਆ ਹੋਇਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਬਾਈ ਗੋਲੇ ਦੇ ਘਰੇ ਆ ਇਸ ਟਾਈਮ। ਵਪਾਰ ਲੈਣ ਦਾ ਬਾਈ ਦਾ ਕੰਮ ਆ ਤੇ ਨਾਲ ਸਾਂਝਗਿਰੀ ਦੇ ਵਿੱਚ ਜਿਹੜਾ ਹਿੱਸਾ ਵਾ ਉਹ ਹੈਗਾ ਵਾ ਪ੍ਰਤਾਪ ਦਾ। ਮਿੱਤਰੋ, ਜਾਨਵਰ ਤੁਹਾਨੂੰ ਇਸ ਘਰ ਦੇ ਵਿੱਚੋਂ ਤਿੰਨ ਦਿਖਾਉਣੇ ਆ, ਤਿੰਨੇ ਜਾਨਵਰ ਤੁਹਾਨੂੰ ਬਾਕਮਾਲ ਦਿਖਾ ਦੇਣੇ ਆ ਮਿੱਤਰੋ। ਇੱਕ ਤਾਂ ਚੋਟੀ ਦੀ ਵਹਿੜ ਭਾ ਲੋਟ ਦੇ ਵਿੱਚ ਤੇ ਇੱਕ ਕੱਟੀ ਵਿਖਾਉਣੀ ਆ ਇਸ ਤਰ੍ਹਾਂ ਦੀ ਵੀ ਜਿਵੇਂ ਤੁਸੀਂ ਹਰਿਆਣੇ ਦੇ ਵਿੱਚ ਕਿਸੇ ਫੱਗੂ ਵਾਲੀ ਮੰਡੀ ਦੇ ਵਿੱਚ ਫਿਰਦੇ ਹੋਵੋ ਤੇ ਤੁਹਾਨੂੰ ਮੱਥੇ ਲੱਗੀ ਹੋਵੇ ਤਾਂ ਤੁਸੀਂ ਖਰੀਦਣ ਨੂੰ ਹੋਵੋ ਕਾਹਲੇ। ਗੱਲਬਾਤ ਕਰਾਂਗੇ, ਦੋ ਮਈਆਂ ਵੀ ਟੌਪ ਕਲਾਸ, ਗਾਂ ਵੀ ਟੌਪ ਕਲਾਸ। ਆਓ ਕਰਦੇ ਹਾਂ ਮੁਲਾਕਾਤ। ਸਤਿ ਸ਼੍ਰੀ ਅਕਾਲ ਪ੍ਰਤਾਪ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ ਵੀਰੇ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ? ਪ੍ਰਤਾਪ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਬਾਈ?
ਅੱਜ ਤਿੰਨ ਪਸ਼ੂ ਆ ਵੀਰੇ।
ਤਿੰਨ ਹੈ।
ਹਾਂਜੀ।
ਪ੍ਰਤਾਪ ਬਾਈ, ਆ ਪਹਿਲੇ ਨੰਬਰ ਤੇ ਮੈਂ ਆ ਜਿਹੜੀ, ਕੀ ਡਿਟੇਲ ਆ ਵੀਰੇ?
ਇਹ ਵੀਰੇ ਦੂਜਾ ਸੂਆ ਜੀ।
ਦੂਜਾ ਸੂਆ ਵੀਰੇ, ਠੀਕ ਆ।
ਹਾਂਜੀ। ਪਹਿਲੇ ਸੂਏ ਨੇ ਮੈਂ ਨੇ ਦੁੱਧ ਦਿੱਤਾ ਚੌਦਾਂ ਲੀਟਰ।
ਚੌਦਾਂ ਲੀਟਰ ਹੈ।
ਹਾਂਜੀ।
ਕਰੀ ਐ ਨੂੰ ਵੀਰੇ, ਤੀਜੇ ਲੱਗਦੀ ਆ ਤੂੰ ਦੂਜੇ।
ਨਹੀਂ ਨਹੀਂ, ਦੂਜੇ ਆ ਵੀਰੇ।
ਠੀਕ ਆ। ਆ ਵੇਖੋ ਮਿੱਤਰੋ, ਤਾਂ ਦੂਜੇ ਤੇ ਤੀਜੇ ਦੇ ਕੀ ਹੋ ਜਾਊਗਾ?
ਹਾਂਜੀ।
ਲੇਵਾ ਲੂਆ ਬੜਾ ਹਨਾ ਬਾਈ,
ਲੇਵਾ ਜੇ ਬਾਈ ਹਫਤਾ ਪਿਆ ਪੂਰਾ ਸੂਣ ਚ।
ਹਜੇ ਹਫਤਾ ਪਿਆ ਹੈ।
ਹਾਂਜੀ।
ਠੀਕ ਆ। ਪ੍ਰਤਾਪ, ਕੀ ਦੁੱਧ ਦਾ ਰਿਕਾਰਡ ਚੌਦਾਂ ਕਿਲੋ ਦਿੰਦਾ?
ਪਹਿਲਾਂ ਨੇ ਚੌਦਾਂ ਕਿਲੋ ਦਿੱਤਾ ਬਈ,
ਕਿਆ ਬਾਤ ਆ, ਕਿਆ ਬਾਤ। ਫਿਰ ਤਾਂ ਐਤਕੀ ਪੰਦਰਾਂ ਤੋਂ ਬਾਹਰ ਜਾਊ ਹਨਾ ਬਾਈ।
ਐਤਕੀ ਸੋਲਾਂ ਲੀਟਰ ਦਊਗੀ।
ਹੂੰ, ਵੱਡੀ ਵੱਡੀ ਬਹੁਤ ਆ, ਕੋਲੇ ਖੜੀ ਮੜਾ ਕੱਦ ਦਾ ਆਈਡੀਆ ਲਵਾ ਦਈਏ।
ਮੋਢੇ ਤੇ ਆਉਂਦੀ ਆ ਬਾਈ।
ਹੂੰ, ਆ ਮਿੱਤਰੋ ਲੇਵਾ ਵੇਖੋ ਹੁਣ ਕਿਹਨਾਂ ਦੀ, ਵੇਖੋ ਬਰੀਕੀ ਅਡਰ ਦੀ, ਅਡਰ ਉਡਰ ਬਹੁਤ ਆ ਹਨਾ, ਚੰਗਾ ਯਾਰ ਮੈਂ ਇਹਦਾ ਬਰੀਕੀ ਬਰੂਕੀ ਸਾਰੀ ਚੰਗੀ।
ਹਾਂ ਹਾਂਜੀ ਵੀਰੇ, ਸਿੰਗ ਸੁੰਗ ਵੀ ਸਾਰੇ।
ਹੂੰ, ਪਿੱਠ ਪੁੜਾ ਵੇਖ ਲਓ ਬਈ ਮਿੱਤਰੋ ਉੱਤੋਂ। ਤੇ ਕਿੰਨੇ ਦੀ ਦੇ ਦਈਏ ਪ੍ਰਤਾਪ ਬਾਈ?
ਇਹਦਾ ਮੁੱਲ ਇੱਕ ਚਾਲੀ ਕਰਦੇ ਆ ਜੀ,
ਇੱਕ ਚਾਲੀ ਮਾਨ ਤਾਣ ਨਾਲ ਕੋਈ ਜੱਸ।
ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ, ਕੱਢੀ ਬਾਹਰ ਵੀਰੇ ਤੋਰੀ ਮੜਾ। ਲੈ ਵੀ ਮਿੱਤਰੋ, ਦੂਜਾ ਸੂਆ ਵਾ ਕਰਮ ਵਾਲੀ, ਸੂਣ ਦੇ ਵਿੱਚ ਦਿਨ ਤਕਰੀਬਨ ਪੰਜ ਚਾਰ ਹਜੇ ਲੈ ਹੀ ਜਾਣੇ ਆ, ਕਿਉਂਕਿ ਉੱਤੋਂ ਮੈਂ ਨੀਵੀਂ ਨਹੀਂ ਹੋਈ। ਤੇ ਪਿੱਠ ਪੁੜੇ ਵੱਲੋਂ ਬਾਕਮਾਲਾ, ਅੰਗਾਂ ਦੀ ਬਹੁਤ ਚੰਗੀ ਆ, ਪੱਧਰੀ ਸਮੱਧਰੀ ਬਹੁਤ ਆ। ਮੈਂ ਦੇਖੋ ਮਿੱਤਰੋ ਤੁਸੀਂ, ਬਾਕੀ ਹੁਣ ਤੁਹਾਨੂੰ ਇਹਦਾ ਆਈਡੀਆ ਹੋ ਜਾਊਗਾ ਜਿਹੜਾ ਕੱਦ ਦਾ ਵੀ ਕਿੰਨਾ ਪਿੱਠ ਪੁੜਾ ਇਹਦਾ ਕਰਮ ਵਾਲੀ ਦਾ, ਦੇਖ ਸਕਦੇ ਹੋ ਤੁਸੀਂ। ਆਵੇ ਮਿੱਤਰੋ, ਮੂੰਹ ਮੱਥਾ ਵੀ ਵੇਖ ਲਓ ਇੱਕ ਵਾਰੀ ਫੇਰ ਇਹਦਾ ਕਰਮ ਵਾਲੀ ਦਾ ਮਿੱਤਰੋ। ਸਿੰਗ ਸੁੰਗ ਬਹੁਤ ਚੰਗਾ ਵਾ ਮਿੱਤਰੋ। ਦੁੱਧ ਦੇ ਜਾਣਾ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਮੈਨੇ ਟੌਰਾਂ ਨਾਲ, ਕਿਉਂਕਿ ਮੈਂ ਇਹਦੀ ਬਰੀਕੀ ਆ ਜਿਹੜੀ ਉਹ ਸਾਰੀ ਚੰਗੀ ਆ। ਪਾਸੇ ਤੋਂ ਗੈਪ, ਆਪਸੀ ਦੂਰੀ ਜਿਹੜੀ ਲੇਵੇ ਦੀ ਬਰੀਕੀ ਵੱਲੋਂ, ਅਡਰ ਦੀ ਕੁਆਲਿਟੀ ਵੱਲੋਂ, ਪਿੱਠ ਪੁੜੇ ਵੱਲੋਂ ਬਹੁਤ ਚੰਗੀ ਆ। ਆਹ ਦੇਖੋ ਮਿੱਤਰੋ, ਹੁਣ ਅੱਗੋਂ ਹਵਾਨਾ ਤੇ ਜਿਹੜੀ ਮੇਨ ਚੀਜ਼ ਹੁੰਦੀ ਮਿਲਕ ਵੇਨਸ ਦੇਖੋ ਤੁਸੀਂ। ਜੇ ਮੰਨ ਲਓ ਜਿਹੜੀ ਐਂਟਰ ਜਿਹੜੇ ਹੁੰਦੇ ਆ ਨਾ ਇਹਦੇ ਮਿਲਕ ਵੇਨਸ ਦੇ ਐਂਟਰ ਹੁੰਦੇ ਆ, ਮਤਲਬ ਲੌਕ ਹੁੰਦੇ ਆ, ਇਹਨਾਂ ਨੂੰ ਲੌਕ ਕਹਿ ਦਿੰਦੇ ਆ। ਇੰਟਰਲੌਕ ਹੁੰਦੇ ਆ ਨਾ ਜਿਹੜੇ, ਉਹ ਮੋਟੇਪਣ ਦੇ ਵਿੱਚ ਹੋਣੇ ਬਹੁਤ ਲਾਜ਼ਮੀ ਆ ਦੁੱਧ ਵਾਲੀ ਮੈਂਹ ਦੇ ਮਿੱਤਰੋ। ਬਹੁਤ ਚੰਗਾ ਪਿੱਠ ਪੂੜਾ ਕਮਾਲ ਦਾ ਮਿੱਤਰੋ। ਰੇਟ ਜਿਹੜਾ ਬਾਈ ਹੁਣੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕਰਦੇ ਆ। ਦੋ ਨੰਬਰ ਤੇ ਜਿਹੜੀ ਬਾਈ ਝੋਟੀ ਆ,
ਇਹ ਵੀਰੇ ਪਹਿਲਾ ਸੂਆ ਜੀ।
ਪਹਿਲਾ ਸੂਆ ਹੈ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਏ ਵੀ ਦਸ ਦਿਨ।
ਦਸ ਦਿਨ ਹੋ ਗਏ ਹੈ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਵੀਰੇ ਇਹਦੇ
ਵੀਰੇ ਇਹਦੇ ਥੱਲੇ ਸਾਢੇ ਨੌ ਲੀਟਰ ਦੁੱਧ ਤਿਆਰ ਆ, ਦੋਵਾਂ ਡੰਗਾਂ ਦਾ, ਚੋਗੇ ਲੈ ਧਾਰ ਤੂਰਾਂ ਪੋਲੀ ਰੂ ਵਰਗੀ।
ਦੋਵਾਂ ਡੰਗਾਂ ਦਾ? ਠੀਕ ਠੀਕ ਆ ਵੀਰੇ, ਠੀਕ ਆ ਬਾਈ। ਦੁੱਧ ਦਸ ਗਿਆਰਾਂ ਕਿਲੋ ਤਾਂ ਦੇਈ ਜਾਊਗੀ ਬਾਈ ਹਨਾ?
ਹਾਂਜੀ। ਬਾਈ ਦੁੱਧ ਦਊਗੀ ਬਾਰਾਂ ਕਿਲੋ ਹੀ,
ਠੀਕ ਆ ਬਾਈ। ਤੇ ਕਿੰਨੇ ਦਿਨ ਸੂਈ ਨੂੰ, ਕਿੰਨੇ ਦਿਨ ਦੱਸਿਆ ਸੀ?
ਦਸ ਦਿਨ ਹੋ ਗਏ।
ਐਨੂੰ ਕਰੀ ਬਈ ਲੇਵੇ ਵੱਲੋਂ ਬੜੀ ਖੁੱਲੀ ਆ ਝੋਟੀ ਹੈ ਨਾ ਯਾਰ। ਚਾਲ ਆ, ਠੀਕ ਆ ਵੀਰੇ, ਓਕੇ। ਵੀਡੀਓ ਸੁਬਾਹ ਹੀ ਬਣਾ ਰਿਹਾ ਬਾਈ, ਕਿਤੇ ਨਾ ਸੋਚਿਓ ਬਾਜ਼ਾਰ ਲਵਾ ਕੇ ਬਣਾਈ ਆ, ਚਵਾਈ ਡੱਕੀ ਹੋਈ ਆ, ਇਹ ਗੱਲ ਨੋਟ ਰੱਖਿਆ ਜੇ ਤੁਸੀਂ ਲੈਣ ਵਾਲੇ ਭਰਾਵਾਂ। ਵੇਖੋ ਥਣ ਤੁਹਾਨੂੰ ਬਹੁਤ ਦੂਰਾ ਲੱਗਾ ਹਨਾ। ਤੇ ਚਵਾ ਚੂ ਚੰਗਾ ਬਾਈ। ਤੇ ਸਿੰਗ ਲਾ ਕੇ ਕਦੋਂ ਰੱਖ ਲਿਆ ਜਾਂਦਾ?
ਓਕੇ ਪੋਲਾ ਸਿੰਘ ਜਮੰਦਰੂ ਜਿਹੜੀ ਕੁਦਰਤ ਨੇ ਸ਼ੈ ਲਾ ਦੀ।
ਨਹੀਂ ਨਹੀਂ ਨਹੀਂ, ਤੂੰ ਲਾ ਕੇ ਰੱਖਿਆ, ਮੈਨੂੰ ਦੱਸਿਆ ਉਹਨਾਂ ਨੇ।
ਚਲੋ ਠੀਕ ਹੈ ਜੀ, ਲਾ ਕੇ ਰੱਖ।
ਕਿੰਨੇ ਦੀ ਦੇਣੀ ਆ ਪ੍ਰਤਾਪ ਬਾਈ ਇਹ?
ਇਹਦਾ ਮੁੱਲ ਹੈਗਾ ਇੱਕ ਲੱਖ ਦੋ ਹਜ਼ਾਰ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਦੋ ਦੋ ਨਾਲ ਕੀ ਹੋ ਜੂ? ਪਚਾਨਵੇਂ ਹਜ਼ਾਰ ਦੀ। ਤੇ ਫਿਰ ਲੱਖ ਕਰਕੇ ਪੰਜ ਘੱਟ ਜਾਂਦਾ, ਇੱਕ ਦੋ ਕਰਕੇ ਉਵੇਂ ਸੱਤ ਘਟਿਆ
ਹਾਂ ਚੱਲ ਕੋਈ ਉਹ ਤਾਂ ਚਲੋ ਦੋ ਹਜ਼ਾਰ ਛੋੜ ਕਰ ਦਾਂਗੇ, ਬਸ ਪਚਾਨਵੇਂ ਦੀ ਜਸਨ ਹੋਆ।
ਦੋ। ਠੀਕ, ਪਚਾਨਵੇਂ ਦੀ ਜੈਸਨ ਹੋਰ ਮਾਨ ਤਣਨਾ ਜਿਵੇਂ ਟਿਕਾਣੇ ਤੇ ਤੀਰ ਲਾ ਦੇ
ਨਹੀਂ ਟਿਕਾਣੇ ਤਾਂ ਟਿਕਾਣੇ ਤੇ ਹੁਣ ਤਾਂ ਕੋਈ ਹੋਰ ਹੋ ਜਾਊਗਾ, ਕੋਈ ਉੱਨੀ ਇੱਕ ਮੌਕਾ ਮੌਕੇ ਤੇ ਕੱਟਾ ਵੀਰੇ।
ਹੈ। ਠੀਕ ਹੈ, ਕੱਟਾ ਮਗਰ ਕਿ ਕੱਟੀ ਬਾਈ? ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਮੜਾ। ਦੰਦੋ ਕਿਵੇਂ ਆ ਬਾਈ?
ਦੰਦੋ ਬਾਈ ਛਿੱਗੀ ਹੋਊਗੀ।
ਠੀਕ ਆ, ਲੇਵਾ ਬੜਾ ਕੱਟੀ ਐ ਨੂੰ ਲੈ ਜੀ ਇਹਨੂੰ। ਚੱਲ ਜਿੱਧਰ ਨੂੰ ਐ ਨੂੰ ਤੋਰ ਲਾ ਤਾਂ ਬੜਾ ਵਧੀਆ ਯਾਰ। ਲੈ ਮਿੱਤਰੋ, ਸਿੰਗ ਦਾ ਪੋਪਲਾ ਹੀ ਜ਼ਰੂਰ ਲਵਾ ਗਈ ਆ। ਜੇ ਸਿੰਗ ਦਾ ਪੋਪਲਾ ਨਾ ਲੱਥਾ ਹੁੰਦਾ ਤੇ ਇਹਨਾਂ ਚੰਦਰੇ ਨੇ ਡੇਢ ਮੰਗ ਲੈਣਾ ਸੀ। ਇਹ ਵੀ ਗੱਲ ਨਾਲ ਚਾਲੀ ਹਜ਼ਾਰ ਚ ਪੋਪਲਾ ਹੀ ਪੈਣਾ ਸੀ ਤੁਹਾਨੂੰ। ਆਹ ਵੇਖ ਲਓ ਮਿੱਤਰੋ, ਬਰੀਕੀ ਬਰੂਕੀ ਚੰਗੀ ਆ। ਦੇਖੋ ਆਰਡਰ ਉਡਰ ਵੱਲੋਂ ਬਹੁਤ ਚੰਗੀ ਆ। ਤੇ ਆਹ ਲੈ ਮਿੱਤਰੋ, ਬਰੀਕੀ ਸਾਰੀ ਕੱਟੀ ਦੀ ਬਾ ਕਮਾਲ ਆ। ਤੇ ਉਧਰਲੇ ਪਾਸੇ ਜਸਵੰਤ ਵੀ ਚਿੱਟਾ ਕੁੜਤਾ ਪਜਾਮਾ ਪਾ ਕੇ ਆ ਗਿਆ, ਭਾਣੇ ਵਾਲਾ ਕਰੂਗਾ ਕੋਈ ਸੌਦਾ ਅੱਜ ਤੜਕੇ ਤੜਕੇ ਬਹਿ ਗਿਆ ਆ ਕੇ। ਸਤਿ ਸ਼੍ਰੀ ਅਕਾਲ ਵੀਰੇ। ਹਾਂ ਠੀਕ ਆ। ਲੈ ਵੀ ਹੁਣ ਮੰਨ ਲਾ ਤੇ ਆਰਡਰ ਉਡਰ ਵੱਲੋਂ ਬਹੁਤ ਚੰਗੀ ਆ ਕਰਮ ਵਾਲੀ ਆ ਝੋਟੀ ਦੀ, ਬਾ ਕਮਾਲ ਬਰੀਕੀ ਆ, ਦੇਖ ਸਕਦੇ ਆ ਮਿੱਤਰੋ ਤੁਸੀਂ। ਤੇ ਇਹ ਇੱਕ ਪਚਾਨਵੇਂ ਹਜ਼ਾਰ ਦੀ ਪਾਈ ਦਾ ਦੇ ਦਿਆਂਗੇ ਪਹਿਲਵਾਨੇ ਦੇ ਮਗਰ।
ਜਸ ਜਸਨ ਹੋਆ।
ਤੇ ਆਹ ਬਾਈ ਗਾਂ ਬਾਰੇ ਦੱਸੀ ਆ।
ਗਾਂ ਚਾਰ ਦੰਦ ਆ ਵੀਰ।
ਚਾਰ ਦੰਦ ਸਾਰੇ ਇਹਦੇ?
ਹਾਂ ਚੌਗੀ ਆ।
ਨਹੀਂ, ਚਾਰ ਦੰਦ ਹੀ ਆ ਮੂੰਹ ਚ ਇਹਦੇ।
ਨਹੀਂ ਚੌਗੀ ਆ।
ਅੱਛਾ ਚੌਕੀ ਐ ਕਹਿਣਾ ਵੀ ਚਾਰ ਦੰਦ ਮੂੰਹ ਆ।
ਹਾਂ ਹਾਂ
ਤੇ ਕਿੰਨੇ ਦਿਨ ਲੈ ਜੂਗੀ ਬਾਈ?
ਇਹਦੇ ਜੇ ਹਫਤਾ ਪਿਆ ਵੀਰੇ।
ਹਫਤਾ ਪਿਆ। ਕਿਹੜੇ ਸੀਮਨ ਦੀ ਆ ਵੀਰੇ ਇਹ?
ਇਹ ਡੈਨਮਾਰਕ ਦੀ ਹੈ ਵੀਰੇ, ਉਹ ਦੱਸਦੇ ਮੈਸੀ ਦਾ ਲੱਗਾ ਇਹਦੇ ਵੀਰੇ।
ਤੇ ਅੱਗੇ ਆਪ ਕਿਹੜਾ ਲੱਗਿਆ ਇਹਦੇ ਵੀਰੇ? ਮੈਸੀ ਦਾ ਲੱਗਾ ਹੈ।
ਹਾਂਜੀ।
ਪਹਿਲਾਂ ਨਹੀਂ ਹੈ ਵੀਰੇ ਹੈ? ਦੁੱਧ ਤਾਂ ਦੇ ਜੂਗੀ ਬੱਚੀ ਚੰਗਾ ਯਾਰ।
ਪਹਿਲਣ ਪਹਿਲਣ ਵੀਰੇ। ਦੁੱਧ ਵੀਰੇ ਐਤਕੀ ਦੇ ਦੂਗੀ ਪੱਚੀ ਛੱਬੀ ਲੀਟਰ।
ਹੂੰ, ਦੇਣਾ ਚਾਹੀਦਾ ਹੈ ਨਾ, ਕੱਦ ਕੁੱਦ ਬਹੁਤ ਆ।
ਕੱਦ ਬਹੁਤ ਆ, ਹਫਤਾ ਪਿਆ ਵੀਰੇ ਅਜੇ।
ਦਿਨ ਕਿੰਨੇ ਪਏ ਆ ਪ੍ਰਤਾਪ ਇਹਦੇ? ਅੱਛਾ, ਕਿਆ ਬਾਤ ਆ ਫਿਰ ਤਾਂ ਹਨਾ। ਤੇ ਬਾਈ ਫਿਰ ਥਣ ਥੁਣ ਤਾਂ ਬਹੁਤ ਚੰਗਾ ਕੱਢ ਜੂਗੀ ਇਹ।
ਥਣ ਥੁਣ ਵੀ ਬਹੁਤ ਕੱਢ ਕੱਢੂਗੀ, ਕੱਦ ਵੀ ਵੇਖੇ ਤੇ ਬਹੁਤ ਆ ਕੱਦ ਵੀ ਵੀਰੇ।
ਹੂੰ, ਆਪ ਡੈਨਮਾਰਕ ਦੀ ਆ, ਅੱਗੇ ਮੈਸੀ ਤੋਂ ਗੱਭਣ ਹੈ।
ਹਾਂ
ਠੀਕ ਹੈ ਵੀਰੇ, ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਮੁੱਲ ਨੱਬੇ ਹਜ਼ਾਰ ਕਰਦੇ ਹਾਂ।
ਤੇ ਮਾਣ ਤਾਣ ਨਾਲ ਦੇਣ ਲੈਣ ਵਾਲਾ?
ਛਿਆਸੀ ਹਜ਼ਾਰ ਦੀ ਦੇ।
ਮੰਡੀਆਂ ਬੰਦ ਆ, ਤੈਨੂੰ ਪਤਾ ਸਾਰਾ ਕੁਝ ਹਨਾ।
ਮੰਡੀਆਂ ਬੰਦ ਹੋਵੇ ਤਾਂ ਇੱਕ ਪੰਜ ਦੀ।
ਮੰਡੀਆਂ ਬੰਦ ਕਰਕੇ ਪੰਦਰਾਂ ਹਜ਼ਾਰ ਘੱਟ, ਠੀਕ ਆ ਬਾਈ।
ਹਾਂ ਹਾਂ,
ਤੇ ਮੰਡੀਆਂ ਬੰਦ ਕਰਨ ਦਾ ਪ੍ਰਤਾਪ ਕੀ ਕਾਰਨ ਬਣ ਗਿਆ, ਤੈਨੂੰ ਪਤਾ ਲੱਗਿਆ ਕੋਈ?
ਬਿਮਾਰੀ ਬਮੂਰੀ ਦਾ ਹੀ ਹੈ ਬਈ ਚੱਕਰ ਯਾਰ, ਕੋਈ ਬਿਮਾਰੀ ਇੰਨੀ ਖਾਸ ਹੈ ਤਾਂ ਨਹੀਂ,
ਹੂੰ, ਆਪਣੇ ਖਾਸ ਤਾਂ ਹੈ ਨਹੀਂ ਯਾਰ, ਆਪਣਾ ਏਰੀਆ ਤਾਂ ਬਚਿਆ ਤਕਰੀਬਨ ਯਾਰ।
ਇਹ ਹੈ ਨਹੀਂ ਖਾਸ। ਹਾਂ ਬਾ ਬਠਿੰਡੇ ਏਰੀਏ 'ਚ,
ਫਰੀਦ ਨਹੀਂ, ਫਰੀਦਕੋਟ ਏਰੀਏ ਵੇਲੇ ਬਲੀ ਆ ਥੋੜੀ ਜਿਹੀ, ਸਰਾਵਾਂ ਵਾਲੇ ਪਾਸੇ ਨੂੰ।
ਬਠਿੰਡੇ ਏਰੀਏ 'ਚ, ਬਠਿੰਡੇ ਏਰੀਏ 'ਚ ਬਾਹਲੀ ਆ, ਆਪਣੇ ਹੈ ਨਹੀਂ।
ਹੂੰ ਹੂੰ ਤੋਰੀ ਆ ਵੀਰੇ ਪ੍ਰਤਾਪ ਵੀਰੇ, ਕੱਢੀ ਬਾਹਰ ਬਾਈ, ਮਾੜਾ ਸਾਈਡ ਦੇ ਦੀ ਐਂ ਹੀ ਕੱਢ ਲਈ, ਐਂ ਐਂ ਐਂ। ਨਹੀਂ ਮਿੱਤਰੋ, ਹੁਣ ਵੱਛੀ ਆ, ਕੌਲਾ ਜਿਹਾ ਬਣੂਗਾ ਆਪਣੇ ਸੰਨ ਦਾ ਹੁਣ, ਚੱਲ ਕੋਈ ਨਾ। ਆਹ ਵੇਖੋ ਮਿੱਤਰੋ ਵੱਛੀ ਦਾ ਢਾਂਚਾ ਢੂੰਚਾ ਤੁਸੀਂ, ਫਿੱਟ ਫੁੱਟ ਡਰੋਰ ਬਹੁਤ ਵੱਛੀ ਲਿਆ ਵੀਰੇ, ਜਾਤ ਬਰੀਡ ਬਹੁਤ ਆ, ਨਸਲ ਬਹੁਤ ਆ। ਰੇਟ ਹੈਗਾ ਇਹਦਾ ਮਿੱਤਰੋ ਨੱਬੇ ਹਜ਼ਾਰ ਰੁਪਈਆ, ਛਿਆਸੀ ਹਜ਼ਾਰ ਦੀ ਜਸਨੋ ਆ। ਤੇ ਤੁਹਾਨੂੰ ਆਪ ਹੀ ਪਤਾ ਬਾਈ ਮੰਡੀਆਂ ਹੋ ਗਈਆਂ ਵਾ ਬੰਦ, ਤੇ ਤੁਸੀਂ ਭਰਾ ਬਣ ਕੇ ਹੁਣ ਮੁੱਲ ਘਰਾਂ ਵਾਲੇ ਵੀ ਘੱਟ ਕਰੋ ਬਾਈ, ਇਹ ਗੱਲ ਮੰਨਣੀ ਪੈਣੀ ਆ। ਮੰਦਾ ਆ ਗਿਆ ਸੌ ਦੇ ਵਿੱਚੋਂ ਤੀਹ ਪੈਸੇ। ਘਰਾਂ ਵਾਲਿਆਂ ਨੂੰ ਵੀ ਬੇਨਤੀ ਕਰ ਦਿੰਦਾ ਮੈਂ ਪਹਿਲਾਂ।
ਜੇ ਬਾਜ਼ਾਰ ਹੁੰਦਾ ਇੱਕ ਪੰਜ ਦੀ ਵੱਛੀ।
ਹਾਂ ਹੂੰ, ਜਿਹੜੇ ਭਰਾ ਘਰਾਂ 'ਚ ਡੇਢ ਡੇਢ ਮੰਗੀ ਜਾਂਦੇ ਆ ਮਈਆਂ ਗਾਈਆਂ ਦਾ, ਉਹਨਾਂ ਨੂੰ ਬੇਨਤੀ ਆ ਬਾਈ ਮੰਡੀਆਂ ਬੰਦ ਆ, ਰੇਟ ਤੀਹ ਪੈਸੇ ਟੁੱਟ ਗਿਆ ਅੱਗੇ ਨਾਲੋਂ।
ਕੱਦ ਵੀ ਵੇਖ ਸਾਬੇ।
ਆਪਦੇ ਪਸ਼ੂ ਵੇਚਣੇ ਆ ਜਾਂ ਨਾ ਵੇਚਣੇ ਉਹ ਤੁਹਾਡੀ ਮਰਜ਼ੀ ਆ, ਪਰ ਮੰਦਾ ਬਹੁਤ ਆ ਗਿਆ ਬਾਈ। ਘਰਾਂ ਦੇ ਵਿੱਚ ਪਸ਼ੂ ਖੜਾ ਬਹੁਤ ਹੋਇਆ, ਤੁਸੀਂ ਜਾ ਕੇ ਵੇਖੋ ਮਾਲ ਖੜਾ ਹੋਇਆ ਰੁਕ ਗਿਆ, ਕਿਉਂਕਿ ਮੰਡੀਆਂ ਲੱਗਣਗੀਆਂ, ਬਾਹਰ ਮਾਲ ਜਾਊਗਾ ਤਾਂ ਹੀ ਮਾਲ ਬਾਹਰ ਨਿਕਲਣਾ ਬਾਈ, ਤਾਂ ਹੀ ਆਪਾਂ ਨੂੰ ਰੇਟ ਮਿਲਣਾ। ਇਹ ਬੇਨਤੀ ਕਬੂਲ ਕਰਿਓ, ਮੈਂ ਸਪੈਸ਼ਲ ਵੀ ਵੀਡੀਓ ਪਾਊਂਗਾ ਤੁਹਾਨੂੰ। ਆਹ ਸੀਗੀ ਝੋਟੀ ਬਾਈ ਪਹਿਲਣ, ਤੇ ਆਹ ਆ ਗਈ ਦੂਜੇ ਸੂਏ, ਤੇ ਆਹ ਦਿਖਾ ਦੀ ਤੁਹਾਨੂੰ ਗਾਂ। ਰੇਟ ਸਾਰਿਆਂ ਦਾ। ਨੰਬਰ ਦੇਈ ਵੀਰੇ
ਨੰਬਰ ਬਿਆਸੀ ਛੇ ਚਾਲੀ ਪਚਾਸੀ ਜ਼ੀਰੋ ਤੇਈ
ਜੀ। ਬਿਆਸੀ ਛੇ ਚਾਲੀ ਪਚਾਸੀ ਜ਼ੀਰੋ ਤੇਈ, ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲ ਤੇ ਬਾਤ।
ਤੇਈ।
ਸ਼ੁਕਰੀਆ, ਜਿਉਂਦੇ ਰਹੋ।